ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਪ੍ਰਤੀ ਜਿਹੜਾ ਅੰਦੋਲਨ ਜਥੇਬੰਦੀਆਂ ਤੇ ਗੈਂਗਸਟਰਵਾਦ ਜਾਂ ਅਖੌਤੀ ਲੀਡਰ ਛੇੜ ਰਹੇ ਨੇ, ਉਹਦੀ ਅਪਡੇਟ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਇੱਕ ਤਾਂ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਇਹਨਾਂ ਨੇ ਤਕਰੀਬਨ ਤਿੰਨ ਹਜ਼ਾਰ ਕਰੋੜ ਦੇ ਵਿੱਚ ਉਹ ਅੰਦੋਲਨ ਵੇਚਿਆ ਸੀ ਅਤੇ ਉਦੋਂ ਬਾਅਦ ਰੇਲਾਂ ਰੋਕਣ ਦਾ, ਹੋਰ ਇੱਧਰ ਉੱਧਰ ਹੱਥ ਪੈਰ ਮਾਰਨ ਦਾ, ਅੰਮ੍ਰਿਤਪਾਲ ਦੇ ਪਿੱਛੇ ਬੜੇ ਹੱਥ ਕੰਡੇ ਇਹਨਾਂ ਨੇ ਅਪਣਾਏ ਅਤੇ ਕੋਈ ਸ਼ਿਕਾਰ ਇਹਨਾਂ ਨੂੰ ਮਿਲਿਆ ਨਹੀਂ। ਅਤੇ ਹੁਣ ਇਹਨਾਂ ਨੇ ਬੀਨ ਵਜਾ ਕੇ ਨਵਾਂ ਸ਼ਿਕਾਰ ਕੱਢਿਆ, ਉਹ ਹੈਗਾ bhana sidhu. ਮੈਂ ਇੱਥੇ ਇੱਕ ਬੇਨਤੀ ਕਰਨੀ, ਜਿਹੜੇ ਸੁਹਿਰਦ ਲੋਕ ਨੇ ਪੰਜਾਬ ਦੇ, ਜਿਹੜੇ ਚਾਹੁੰਦੇ ਨੇ ਕਿ ਸ਼ਾਂਤੀ ਪੰਜਾਬ ਦੇ ਵਿੱਚ ਬਣੀ ਰਵੇ, ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਜਦੋਂ ਤੁਸੀਂ ਸਿੱਖ ਰਾਜ ਦੀ ਗੱਲ ਕਰਦੇ ਹੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹੋ, ਉਸ ਵਕਤ ਉਹਨਾਂ ਨੇ ਰਾਜ ਸਥਾਪਿਤ ਕਰਨ ਵਾਸਤੇ ਬੜੀ ਜੱਦੋ ਜਹਿਦ ਕੀਤੀ, ਬੜੀਆਂ ਜੰਗਾਂ ਲੜੀਆਂ ਅਤੇ ਸਿੱਖ ਰਾਜ ਕਾਇਮ ਹੋਇਆ। ਅਤੇ ਸਿੱਖ ਰਾਜ ਜਾਣ ਦਾ ਕਾਰਨ ਸੀ, ਸਿੱਖ ਰਾਜ ਅਸੀਂ ਗਵਾਇਆ ਕਿਵੇਂ, ਇਹ ਬਹੁਤ ਵੱਡੀ ਤਰਾਸਦੀ ਜਾਂ ਇਹ ਕਹਿ ਲਈਏ ਕਿ ਸੁਹਿਰਦਤਾ ਦੇ ਨਾਲ ਸਾਨੂੰ ਸਮਝਣ ਦੀ, ਸੋਚਣ ਦੀ, ਵਿਚਾਰਨ ਦੀ ਲੋੜ ਹੈ। ਜਦੋਂ ਕਹਿੰਦੇ ਕਿ ਸਿੱਖ ਰਾਜ ਸਾਡੇ ਕੋਲੋਂ ਚਲਾ ਗਿਆ, ਉਦੋਂ ਜਿਹੜੇ ਡੋਗਰੇ ਸੀ, ਅਸੀਂ ਕਹਿ ਲਈਏ ਮੁਖਬਰ, ਗਦਾਰੀਆਂ ਕਰਨ ਵਾਲੇ ਬੁੱਕਲ ਦੇ ਸੱਪ, ਉਹਨਾਂ ਦੀ ਗਿਣਤੀ ਇਹ ਕਹਿ ਲਓ ਕਿ ਦਸ, ਵੀਹ ਜਾਂ ਪੰਜਾਹ ਹੋ ਸਕਦੀ ਹੈ। ਅਤੇ ਜਦੋਂ ਤੁਸੀਂ ਹੁਣ ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਦੀ ਗੱਲ ਕਰੋਗੇ, ਇਹਨਾਂ ਦੀ ਗਿਣਤੀ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਹੈ। ਜਿਹੜਾ ਇਕੱਠ ਜਥੇਬੰਦੀਆਂ ਨੇ ਅਤੇ ਜਾਂ ਅਖੌਤੀ ਲੀਡਰਾਂ ਨੇ, ਖਾਲਿਸਤਾਨੀਆਂ ਨੇ ਭਾਨੇ ਸਿੱਧੂ ਦੇ ਹੱਕ ਵਿੱਚ ਕੀਤਾ, ਉੱਥੋਂ ਤੁਹਾਨੂੰ ਅੰਦਾਜ਼ਾ ਲਾਉਣ ਦੀ ਲੋੜ ਹੈ ਕਿ ਇਹ ਉਹ ਡੋਗਰੇ ਨੇ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨਗੇ। ਮੈਂ ਇੱਕ ਬੇਨਤੀ ਕਰਨੀ ਹੈ, ਭਾਨੇ ਸਿੱਧੂ 'ਤੇ ਜਿਹੜੇ ਪਰਚੇ ਹੋਏ ਨੇ ਉਹ ਆਪਣੀ ਗੰਦੀ ਉਹਦੀ ਕਰਤੂਤ ਕਰਕੇ ਹੋਏ ਨੇ। ਉਹਨੇ ਏਜੰਟਾਂ ਦੇ ਨਾਲ ਧੋਖਾਧੜੀ ਕੀਤੀ, ਫਿਰੌਤੀਆਂ ਮੰਗੀਆਂ, ਡਰਾਇਆ, ਧਮਕਾਇਆ, ਪੁਲਿਸ ਨੇ ਉਹ 'ਤੇ ਪਰਚੇ ਪਾ ਦਿੱਤੇ। ਉਹਦਾ ਭਗਵੰਤ ਮਾਨ ਦੇ ਨਾਲ ਪਰਚੇ ਪਾਉਣਾ ਕੋਈ ਸੰਬੰਧ ਨਹੀਂ, ਮਤਲਬ ਭਗਵੰਤ ਮਾਨ ਦਾ ਪਰਚੇ ਪਾਉਣ ਵਿੱਚ ਕੋਈ ਰੋਲ ਨਹੀਂ ਹੋ ਸਕਦਾ, ਇਹ ਸੱਚਾਈ ਹੈ। ਹੁਣ ਇਹ ਜਿਹੜੇ ਬੰਦੇ ਘੜੰਮ ਚੌਧਰੀ ਉੱਠ ਕੇ ਉਹਦੇ ਹੱਕ ਵਿੱਚ ਖੜ੍ਹੇ ਨੇ, ਇਹਨਾਂ ਦਾ ਮਕਸਦ ਕੀ ਹੈ ਕਿ ਜਿਵੇਂ bhana sidhu ਦੀ ਕਰਤੂਤ ਹੈ, ਗਾਲੀ ਗਲੋਚ ਕਰਦਾ ਹੈ, ਉਹਦਾ ਅਸਰ ਪੰਜਾਬ ਦੇ ਹੋਰ ਬੱਚਿਆਂ ਤੇ ਪਵੇ। ਕੀ ਤੁਸੀਂ ਚਾਹੁੰਦੇ ਹੋ ਸਾਡੇ ਬੱਚੇ ਗੈਂਗਸਟਰ ਬਣਨ, ਸਾਡੇ ਬੱਚੇ ਵੱਡੇ ਵੱਡੇ ਸ਼ਾਹੂਕਾਰਾਂ ਤੋਂ ਜਾਂ ਕਹਿ ਲਈਏ ਜਿਹੜੇ ਬਿਜ਼ਨਸਮੈਨ ਨੇ, ਵਪਾਰੀ ਨੇ, ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗਣ? ਕੀ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਇਹ ਪਲੇਟਫਾਰਮ ਜਿਹੜਾ ਇੰਸਟਾਗ੍ਰਾਮ ਲਾ ਲਓ, ਫੇਸਬੁੱਕ ਲਾ ਲਓ ਜਾਂ ਯੂਟਿਊਬ ਚੈਨਲ ਲਾ ਲਓ, ਇਹਨਾਂ 'ਤੇ ਸਾਡੇ ਬੱਚੇ ਗਾਲੀ ਗਲੋਚ ਕਰਨ? ਅਸੀਂ ਚਾਹੁੰਦੇ ਹਾਂ ਇਹ? ਇੱਥੇ ਮੈਂ ਇੱਕ ਬੇਨਤੀ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਜਦੋਂ ਇਹ ਜਥੇਬੰਦੀਆਂ ਵਾਲੇ ਨਵਾਂ ਸ਼ਿਕਾਰ ਕੱਢ ਲਿਆ, ਤੇ ਨਵਾਂ ਸ਼ਿਕਾਰ ਕੌਣ ਹੈ? ਉਹ bhana sidhu ਹੈ। ਤੇ ਹੁਣ ਭਗਵੰਤ ਮਾਨ ਨੂੰ ਕਹਿ ਲਈਏ ਟਾਰਗੇਟ ਕਰਨ ਵਾਸਤੇ, ਭਗਵੰਤ ਮਾਨ ਦਾ ਵਿਰੋਧ ਕਰਨ ਵਾਸਤੇ, ਕਿਉਂਕਿ ਇਲੈਕਸ਼ਨ ਨੇੜੇ ਆ, ਉਦੋਂ ਪਹਿਲਾਂ ਪਹਿਲਾਂ ਇਹਨੇ ਕੀ ਕਰਨਾ, ਜਿਹੜਾ ਇਹਨਾਂ ਨੇ ਤਿੰਨ ਤਰੀਕ ਨੂੰ ਕਾਲ ਦਿੱਤੀ ਹੈ, ਕਹਿੰਦੇ ਅਸੀਂ ਰੇਲਾਂ ਰੋਕਾਂਗੇ ਔਰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ। ਇਹੋ ਜਿਹੀਆਂ ਸਟੇਟਮੈਂਟਾਂ ਜਿਹੜੇ ਇਹਨਾਂ ਦੇ ਚਮਚੇ ਨੇ, ਜਿਵੇਂ ਲੱਖੇ ਦੇ ਕੋਲੇ ਪੰਜ ਸੱਤ ਬੰਦੇ ਰੱਖੇ ਹੋਏ ਨੇ, ਤੇ ਅੱਜ ਮੈਂ ਰਤਨ ਧਾਲੀਵਾਲ ਵਰਗੇ, ਜਿਹਦੀ ਲੱਖੇ ਨੇ ਛਿੱਤਰ ਪਰੇਡ ਵੀ ਕਹਿੰਦੇ ਘਰੇ ਕੀਤੀ ਸੀ, ਸੁੱਖ ਜਗਰਾਉਂ ਵਰਗੇ, ਰਫਤਾਰ ਰਾਏ ਵਰਗੇ, ਮਾਨ ਬਠਿੰਡੇ ਵਾਲਾ ਜਿਹੜਾ ਨਸ਼ੇੜੀ ਹੈ, ਰੰਧਾਵੇ ਵਰਗੇ, ਇਹ ਸਾਰੇ ਲੱਖੇ ਦੇ ਚਮਚੇ ਨੇ ਤੇ ਕੁਝ ਕੁ ਭਾਨੇ ਦੇ ਚਮਚੇ ਨੇ। ਹੁਣ ਇਹਨਾਂ ਨੇ ਇੱਕ ਹਊਆ ਬਣਾਇਆ ਕਿ ਪੰਜਾਬ ਸਰਕਾਰ ਨੂੰ, ਜਾਣੀ ਕਿ ਭਗਵੰਤ ਮਾਨ ਨੂੰ ਕਿੱਦਾਂ ਬਦਨਾਮ ਕਰੀਏ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਤੁਸੀਂ ਅਫਗਾਨਿਸਤਾਨ ਦੀਆਂ ਗੱਲਾਂ ਕਰਦੇ ਹੋ, ਤਾਲਿਬਾਨ ਦੀਆਂ, ਉੱਥੇ ਕੀ ਹੁੰਦਾ? ਉੱਥੇ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਬੰਦੇ ਦੇ ਗੋਲੀ ਮਾਰਨ ਲੱਗੇ ਉਹ ਮਿੰਟ ਲਾਉਂਦੇ ਆ। ਤੇ ਹੁਣ ਜਿਹੜੇ ਇਹ ਗੈਂਗਸਟਰ ਨੇ, ਅੱਤਵਾਦੀ ਨੇ, ਖਾਲਿਸਤਾਨੀ ਜਿਹੜੇ ਇਕੱਠੇ ਹੋ ਕੇ ਭਾਨੇ ਦੇ ਹੱਕ ਵਿੱਚ ਖੜ੍ਹੇ ਨੇ, ਇਹ ਉਹੀ ਤਾਲਿਬਾਨੀ ਨੇ, ਜਾਣੀ ਕਿ ਉਹ ਸੇਮ ਕਾਪੀ ਜਿਹੜੀ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀ ਕਰਦੇ ਨੇ, ਬੰਦਾ ਮਾਰਨ ਲੱਗੇ ਮਿੰਟ ਲਾਉਂਦੇ ਨੇ, ਤੇ ਉੱਦਾਂ ਹੀ ਇਹ ਪੰਜਾਬ ਨੂੰ ਉਸ ਭੱਠੀ ਵਿੱਚ ਝੋਕਣ ਲਈ ਤਿਆਰ ਨੇ, ਜਾਣੀ ਕਿ ਤਾਲਿਬਾਨੀ ਜਿਹੜਾ ਮਾਹੌਲ ਹੈ ਉਹ ਪੰਜਾਬ ਦੇ ਵਿੱਚ ਕ੍ਰੀਏਟ ਕਰ ਰਹੇ ਨੇ। ਤੇ ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ, ਸਿਮਰਨਜੀਤ ਮਾਨ ਦੀ ਅੱਜ ਇੱਕ ਸਟੇਟਮੈਂਟ ਸੁਣੀ, ਉਹ ਕਹਿੰਦਾ ਕਹਿੰਦਾ ਪਹਿਲਾਂ ਭਗਵੰਤ ਮਾਨ ਨੇ ਦੀਪ ਸਿੱਧੂ ਮਰਵਾਇਆ, ਫਿਰ ਸਿੱਧੂ ਮੂਸੇਵਾਲੇ ਦੀ ਗੱਲ ਕਰਦਾ, ਫਿਰ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਭੇਜਿਆ, ਇਹੋ ਜਿਹੀਆਂ ਗੱਲਾਂ ਕਰਦਾ। ਇੱਕ ਬੇਨਤੀ ਸੁਣਿਓ ਧਿਆਨ ਦੇ ਨਾਲ, ਲੱਖਾ ਤਾਂ ਬੜਾ ਚਤਰ ਚਲਾਕ ਹੈ, ਇਹ ਮਾਨ ਦੇ ਜਾਲ ਵਿੱਚ ਛੇਤੀ ਕਿਤੇ ਫਸਦਾ ਨਹੀਂ। ਇਹ ਆਪ ਤਾਂ ਜਾਲ ਵਿੱਚੋਂ ਬਾਹਰ ਨਿਕਲ ਗਿਆ, ਉਸ ਵਕਤ ਇਹਨੇ ਦੀਪ ਸਿੱਧੂ ਫਸਾਤਾ। ਚਤਰ ਚਲਾਕੀ ਤੁਸੀਂ ਸੁਣ ਸਕਦੇ ਹੋ ਕਿਵੇਂ ਉਹਦੀ ਖਿੱਲੀ ਉਡਾਉਂਦਾ ਰਿਹਾ। ਤੇ ਦੂਜੇ ਪਾਸੇ ਜਦੋਂ ਹੁਣ ਮਾਨ ਸ਼ਿਕਾਰ ਕਰੂਗਾ, ਦੋ ਬੰਦੇ ਤੁਹਾਡੇ ਸਾਹਮਣੇ ਆਉਣਗੇ, ਚੇਤੇ ਰੱਖਿਓ। ਇੱਕ ਤਾਂ bhana sidhu ਫਸ ਗਿਆ ਤਕਰੀਬਨ ਤਕਰੀਬਨ, ਜੇ ਕਿਤੇ ਬਾਹਰ ਆਉਂਦਾ ਮਾਨ ਉਹਦਾ ਸ਼ਿਕਾਰ ਕਰੂਗਾ ਹੀ ਕਰੂਗਾ, ਚੇਤੇ ਰੱਖ ਲਿਓ। ਤੇ ਦੂਜਾ ਆ ਜਿਹੜਾ ਸਾਡੇ ਮਾਨਸਾ ਦੇ ਵਿੱਚ ਬੂਝੜ ਜਾਂ ਅਨਪੜ੍ਹ ਪਲਵਿੰਦਰ ਝੋਟਾ ਹੈ, ਇਹਦਾ ਪਿਓ ਵੀ ਫੌਜੀ ਹੈ ਤੇ ਉਹਦਾ ਫੌਜੀਆਂ ਵਾਲਾ ਦਿਮਾਗ ਹੈ। ਹਾਲਾਂਕਿ ਮੈਂ ਆਰਮੀ ਦੀ ਰਿਸਪੈਕਟ ਕਰਦਾ, ਪਰ ਉਹ ਬੰਦਾ ਇੰਨਾ ਮੈਂ ਕਹਿੰਦਾ ਓਵਰ ਹੋ ਕੇ ਬੋਲਦਾ, ਨਾ ਉਹਨੂੰ ਇਹ ਪਤਾ ਕਿ ਮੈਂ ਪੰਜਾਬ ਦੇ ਲੋਕਾਂ ਦੇ ਬਰਖਲਾਫ ਬੋਲ ਰਿਹਾ ਤੇ ਨਾ ਉਹਨੂੰ ਇਹ ਪਤਾ ਕਿ ਮੈਂ ਇੱਕ ਸਿੱਖ ਹੋਣ ਦੇ ਨਾਂ ਤੇ ਮੇਰੀ ਸ਼ਬਦਾਵਲੀ ਕਿਹੋ ਜਿਹੀ ਹੈ। ਮੇਰਾ ਕਹਿਣ ਤੋਂ ਭਾਵ ਹੈ, ਹੁਣ ਦੋ ਸ਼ਿਕਾਰੀ ਨੇ ਤੇ ਗਾਹਾਂ ਸ਼ਿਕਾਰ ਕਰਨ ਵਾਲਾ ਇੱਕ ਹੈ। ਚੇਤੇ ਰੱਖਿਓ ਕਿਹੜੇ ਕਿਹੜੇ, ਸਭ ਤੋਂ ਪਹਿਲਾਂ ਭਾਨਾ, ਦੂਜੇ ਨੰਬਰ ਤੇ ਝੋਟਾ। ਜਿਵੇਂ ਝੋਟਾ ਕੱਲ੍ਹ ਬੋਲਿਆ ਸੀ ਜਾਂ ਅੱਜ ਉਹਦੀ ਵੀਡੀਓ ਦੇਖੀ, ਇਹਦਾ ਮਤਲਬ ਇਹ ਹੈ ਕਿ ਹੁਣ ਇਹ ਦੋ ਦਾ ਸ਼ਿਕਾਰ ਕਰਕੇ ਸਿਮਰਨਜੀਤ ਮਾਨ ਨੇ ਇਲੈਕਸ਼ਨ ਜਿੱਤਣ ਦੀ ਤਿਆਰੀ ਕਰਨੀ ਹੈ। ਇਲੈਕਸ਼ਨ ਜਿੱਤਣ ਵਾਸਤੇ ਇਹ ਦੋ ਨੂੰ ਸ਼ਿਕਾਰ ਬਣਾਇਆ ਜਾਊ। ਤੇ ਤੀਜੀ ਗੱਲ ਇੱਕ ਹੋਰ ਨੋਟ ਕਰਨੀ ਹੈ, ਜਿਹੜੇ ਜਥੇਬੰਦੀਆਂ ਵਾਲੇ ਅੱਜ ਭਾਨੇ ਸਿੱਧੂ ਦੇ ਹੱਕ ਵਿੱਚ ਖੜ੍ਹੇ ਨੇ ਨਾ, ਇਹ ਉਹੀ ਨੇ ਜਿਹੜੇ ਕਿਸਾਨੀ ਅੰਦੋਲਨ ਦਿੱਲੀ ਵਿੱਚ ਮੋਦੀ ਨੂੰ ਵੇਚ ਕੇ ਆਏ ਨੇ। ਕੋਈ ਦੋ ਰਾਵਾਂ ਨਹੀਂ, ਸੱਚਾਈ ਹੈ। ਛੇ ਹਜ਼ਾਰ ਕਰੋੜ ਦਾ, ਸੱਤ ਹਜ਼ਾਰ ਕਰੋੜ ਦਾ ਇਹ ਆਪਸ ਵਿੱਚ ਸੌਦਾ ਕਰਦੇ ਰਹੇ। ਇਹਨਾਂ ਨੇ ਆਪਣੀਆਂ ਪੋਲਾਂ ਆਪ ਹੀ ਖੋਲ੍ਹੀਆਂ। ਹੁਣ ਤਾਂ ਦੇਖੋ ਇਹ ਭਗਵੰਤ ਮਾਨ ਦੇ ਵਿਰੋਧ ਵਿੱਚ ਭਾਨੇ ਦੇ ਹੱਕ ਵਿੱਚ ਖੜ੍ਹ ਕੇ ਉਹਨੂੰ ਟਾਰਗੇਟ ਕਰਦੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ। ਤੇ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਹੋਈ, ਉਦੋਂ ਇਹਨਾਂ ਦੇ ਨਾਲ ਕੇਜਰੀਵਾਲ ਨੇ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਘੱਟੋ ਘੱਟ ਤੀਹ ਪੈਂਤੀ ਸੀਟਾਂ ਪੰਜਾਬ ਦੇ ਵਿੱਚੋਂ ਵਿਧਾਨ ਸਭਾ ਦੀਆਂ ਦੇ ਸਕਦੇ ਹਾਂ, ਤੁਸੀਂ ਇਲੈਕਸ਼ਨ ਲੜੋ। ਉਦੋਂ ਇਹਨਾਂ ਨੇ ਇਲੈਕਸ਼ਨ ਲੜਨ ਵਾਸਤੇ ਉੱਥੇ ਉਹਦੀ ਜਿਹੜੀ ਮੰਗ ਸੀ, ਪ੍ਰਪੋਜ਼ਲ ਜਿਹੜਾ ਸੀ, ਉਹ ਠੁਕਰਾ ਦਿੱਤਾ। ਹੁਣ ਰੌਲਾ ਪਾਉਂਦੇ ਆ, ਹੁਣ ਕਹਿੰਦੇ ਸਾਨੂੰ ਖੁਦ ਮੁਖਤਿਆਰੀ ਚਾਹੀਦੀ ਹੈ। ਤੇ ਮੇਰੇ ਹੁਣ ਚੇਤੇ ਗੱਲ ਆ ਗਈ, ਪਹਿਲਾਂ ਮੈਂ ਕਰਨੀ ਚਾਹੁੰਦਾ ਸੀ। ਇੱਕ ਹੈਗਾ ਖੁਦ ਮੁਖਤਿਆਰ ਖਹਿਰਾ ਸਾਹਿਬ, ਜਿਹਦੇ ਕੋਲੇ ਘੱਟੋ ਘੱਟ ਪੱਚੀ ਛੱਬੀ ਸੌ ਏਕੜ ਜ਼ਮੀਨ ਹੈ, ਇਹ ਸੱਚਾਈ ਹੈ। ਤੇ ਕਿਤੇ ਕਹਿੰਦਾ ਸਾਡੀ ਕਾਂਗਰਸ ਪਾਰਟੀ ਨੂੰ ਕਹਿੰਦਾ ਸਿੱਖਾਂ ਦੀ ਗੱਲ ਕਰਨੀ ਚਾਹੀਦੀ ਹੈ, ਕਿਤੇ ਕਹਿੰਦਾ ਮੇਰਾ ਪਿਓ ਖਾਲਿਸਤਾਨੀ ਸੀ। ਤੇ ਇਹਦੇ ਲਈ ਇੱਕ ਬੁਰਕੀ ਹੈ ਛੋਟੀ ਜਿਹੀ, ਜੇ ਭਗਵੰਤ ਮਾਨ ਕਿਤੇ ਪਾ ਦੇਵੇ ਨਾ, ਇਹ ਬਾਹਲੀ ਵੱਡੀ ਨਹੀਂ ਚਾਹੁੰਦਾ, ਇਹ ਚਾਹੁੰਦਾ ਕਿ ਮੈਨੂੰ ਭਗਵੰਤ ਮਾਨ ਆਪਣੀ ਸਰਕਾਰ ਦੇ ਵਿੱਚ ਛੋਟਾ ਜਿਹਾ ਮਿਨਿਸਟਰ ਬਣਾ ਦੇਵੇ, ਜਿਹੜਾ ਰਾਜਨੀਤੀ ਵਾਲਾ ਕੁਰਸੀ ਦਾ ਕੀੜਾ ਹੈ ਉਹ ਠੰਡਾ ਹੋ ਜੂ, ਉਹ ਸ਼ਾਂਤ ਹੋ ਜੂ। ਇਹ ਖਹਿਰੇ ਦੀ ਕਰਤੂਤ ਹੈ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ, ਥੋੜ੍ਹਾ ਜਿਹਾ ਧਿਆਨ ਰੱਖਿਓ। ਇਹ ਉਹ ਲੋਕ ਨੇ ਜਿਹੜੇ ਪੱਚੀ ਤੀਹ ਹਜ਼ਾਰ ਤੋਂ ਵੱਧ ਗਿਣਤੀ ਨਹੀਂ ਹੋ ਸਕਦੀ, ਪੌਣੇ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ। ਤੇ ਇਹ ਪੱਚੀ ਤੀਹ ਹਜ਼ਾਰ ਜਿਹੜੇ ਬੰਦੇ ਨੇ ਨਾ, ਇਹ ਉਹ ਨੇ ਜਿਹੜੇ ਕੱਲੇ ਕੱਲੇ ਨੂੰ ਇਹ ਅੱਗ ਲੱਗੀ ਹੋਈ ਹੈ ਕਿ ਸਾਨੂੰ ਕੁਰਸੀ ਮਿਲੇ, ਮੈਂ ਐਮ ਐਲ ਏ ਬਣਾ, ਮੈਂ ਮੈਂ ਮਿਨਿਸਟਰ ਬਣਾ। ਇੱਕ ਤਾਂ ਇਹ ਇੰਨਾ ਕਾਹਲਾ ਹੋਇਆ ਕਿ ਮੈਂ ਮੁੱਖ ਮੰਤਰੀ ਬਣਾ। ਉਹ ਕੌਣ ਹੈ? ਗੈਂਗਸਟਰ, ਮੱਝਾਂ ਚੋਰ lakha sidhana. ਤੁਹਾਨੂੰ ਆਪ ਜੀ ਨੂੰ ਪਤਾ ਇਸ ਗੱਲ ਦਾ ਕਿ ਉਹਦੇ ਕੀੜਾ ਕਿੰਨਾ ਦਿਮਾਗ ਦੇ ਵਿੱਚ। ਹੁਣ ਜਿਹੜੀ ਮੈਂ ਇੱਥੇ ਬੇਨਤੀ ਕੀਤੀ ਹੈ ਨਾ, ਦੋ ਸੀਟਾਂ ਵੱਲ ਤੁਸੀਂ ਧਿਆਨ ਦੇ ਲਿਓ। ਇੱਕ ਬਠਿੰਡਾ ਸੀਟ ਲੱਖੇ ਸਿਧਾਣੇ ਦੀ, ਅੱਜ ਮੈਂ ਕਰਤੂਤ ਦੇਖੀ, ਕਹਿੰਦਾ ਮੈਂ ਬਾਪੂ ਬਲਕਾਰ ਸਿੰਘ ਦੇ ਕੋਲ ਗਿਆ ਕਿ ਤੁਸੀਂ ਇਲੈਕਸ਼ਨ ਲੜੋਗੇ?
ਕਹਿੰਦੇ ਉਹ ਕਹਿੰਦੇ ਨਹੀਂ, ਮੇਰਾ ਨਹੀਂ ਕੋਈ ਮਨ ਹੈਗਾ। ਕਹਿੰਦਾ ਫਿਰ ਮੈਂ ਕਿਹਾ ਚਲੋ ਮੈਂ ਲੜ ਲੈਣਾ। ਜਾਣੀ ਕਿ ਪ੍ਰੈਸ਼ਰ ਪਾ ਕੇ ਉਹ ਬਿਪਤਾ ਦੇ ਮਾਰੇ ਪਰਿਵਾਰ ਨੂੰ, ਜਿਹਨੇ ਆਪਣਾ ਹੀਰੇ ਵਰਗਾ ਪੁੱਤ ਖੋਇਆ, ਜਿਹੜਾ ਦੁਨੀਆ ਤੇ ਨਾਂ ਬਣਾ ਕੇ ਗਿਆ, ਉਸ ਬੰਦਿਆਂ ਨੂੰ ਇਹ ਬੰਦੇ ਜੁੱਤੀਆਂ 'ਚ ਬਹਾਉਣ ਦੀ ਕੋਸ਼ਿਸ਼ ਕਰ ਰਹੇ ਨੇ ਲੱਖੇ ਸਿਧਾਣੇ ਵਰਗੇ। ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਤੁਹਾਡੇ ਪੁੱਤ ਨੇ ਤੁਹਾਨੂੰ ਬਾਦਸ਼ਾਹ ਬਣਾਇਆ, ਇਹਨਾਂ ਗੈਂਗਸਟਰਾਂ ਦੇ ਧੱਕੇ ਨਾ ਚੜ੍ਹਿਓ, ਇਹ ਜੁੱਤੀਆਂ 'ਚ ਬਹਾਉਣ ਬਹਾਉਣ ਨੂੰ ਫਿਰਦੇ ਨੇ। ਇੱਕ ਇਹ ਗੱਲ, ਦੂਜੀ ਗੱਲ ਜਿਹੜੀ ਹੈਗੀ ਸੰਗਰੂਰ ਸੀਟ ਦੀ, ਉੱਥੋਂ ਸਿਮਰਨਜੀਤ ਮਾਨ ਪਹਿਲਾਂ ਜਿੱਤ ਗਿਆ ਸੀ। ਪਹਿਲਾਂ ਦੋ ਮੌਤਾਂ ਉਹਨੇ ਕਰਵਾਈਆਂ ਤਾਂ ਜਿੱਤਿਆ ਸੀ, ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ। ਤੇ ਹੁਣ ਹੁਣ ਉਹ ਚਾਹੁੰਦਾ ਵੀ ਇੱਕ ਅੱਧਾ ਉੱਥੋਂ ਸ਼ਹੀਦ ਮਿਲੇ, ਜਾਂ ਤਾਂ ਉਹ ਕਹਿੰਦਾ bhana sidhu ਬਾਹਰ ਆਵੇ ਉਹਨੂੰ ਚੱਕੀਏ, ਤੇ ਜਾਂ ਫਿਰ ਝੋਟੇ ਵਰਗੇ ਨੂੰ ਉਹ ਬਲੀ ਦਾ ਬੱਕਰਾ ਬਣਾਉਣਗੇ। ਜਾਣੀ ਕਿ ਦੁਬਾਰਾ ਫੇਰ ਸਿਮਰਨਜੀਤ ਮਾਨ ਹੁਣ ਤਿਆਰੀ ਕਰ ਰਿਹਾ। ਤੇ ਕਠਪੁਤਲੀ ਕੌਣ ਬਣੇ? ਕਿਸਾਨ ਜਥੇਬੰਦੀਆਂ, ਖਹਿਰੇ ਵਰਗੇ, ਆ ਭਾਨੇ ਵਰਗੇ, ਜਿਹੜੇ ਏਜੰਟਾਂ ਦੇ ਨਾਲ ਪੰਗਾ ਲੈ ਕੇ ਬਲੈਕਮੇਲ ਕਰਕੇ, ਕਹਿ ਲਈਏ ਧੋਖਾਧੜੀ ਕਰਕੇ ਪਰਚੇ ਤਾਂ ਪਏ ਨੇ, ਤਾਂ ਅੰਦਰ ਗਏ ਨੇ। ਮੈਂ ਜਿਹੜੀ ਗੱਲ ਕੀਤੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜੇ ਬੰਦੇ ਇਹ ਕਹਿੰਦੇ ਆ ਕਿ ਸਾਡਾ ਪੰਜਾਬ ਸ਼ਾਂਤੀ ਦੇ ਵਿੱਚ ਰਵੇ, ਟਿਕਾਊ ਰਵੇ, ਭਾਈਚਾਰਕ ਸਾਂਝ ਬਣੀ ਰਵੇ, ਉਹਨਾਂ ਨੂੰ ਬੇਨਤੀ ਹੈ, ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਕਿਸੇ ਵੱਡੀ ਪੋਸਟ 'ਤੇ ਜਾਣ, ਸਾਡਾ ਨਾਂ ਰੋਸ਼ਨ ਹੋਵੇ, ਪੰਜਾਬ ਦਾ ਨਾਂ ਬਣੇ, ਫਿਰ ਤਾਂ ਇਹਨਾਂ ਗੈਂਗਸਟਰਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਓ। ਤੇ ਨਹੀਂ ਇਹ ਉਹ ਲੋਕ ਨੇ, ਤੁਹਾਡੇ ਬੱਚੇ ਵੀ ਇਹਨਾਂ ਗੈਂਗਸਟਰਾਂ ਨੂੰ ਕਾਪੀ ਕਰਨਗੇ। ਜੇ ਅੱਜ bhana sidhu ਗਾਲਾਂ ਕੱਢਦਾ ਕਿਸੇ ਦੀਆਂ ਕੁੜੀਆਂ ਨੂੰ, ਕਹਿੰਦਾ ਮੈਂ ਤੇਰੀ ਜ਼ਬਾਨ ਖਿੱਚ ਲੂੰ, ਬੜੀਆਂ ਹੋਰ ਗਾਲੀ ਗਲੋਚ ਕਰਦਾ, ਤਾਂ ਫਿਰ ਤੁਹਾਡੇ ਬੱਚੇ ਵੀ ਇਹਨਾਂ ਲੋਕਾਂ ਨੂੰ ਕਾਪੀ ਕਰਨਗੇ। ਇੱਕ ਬੇਨਤੀ ਹੋਰ ਕਰਕੇ ਮੈਂ ਸਮਾਪਤੀ ਕਰਨੀ ਹੈ, ਜਿਹੜੇ ਬੰਦੇ bhana sidhu ਦੇ ਹੱਕ ਵਿੱਚ ਖੜ੍ਹੇ ਨੇ ਉਹਨਾਂ ਨੂੰ ਬੇਨਤੀ ਹੈ, ਤੁਹਾਡੇ ਘਰ ਵਿੱਚ ਤੁਹਾਡੀ ਮਾਂ ਵੀ ਹੈ, ਤੁਹਾਡੀ ਭੈਣ ਵੀ ਹੈ, ਤੁਹਾਡੀ ਧੀ ਵੀ ਹੈ, ਤੁਹਾਡੀ ਨੂੰਹ ਵੀ ਹੈ। ਤੁਸੀਂ ਸਾਰੇ ਪਰਿਵਾਰ ਨੂੰ, ਧੀਆਂ ਭੈਣਾਂ ਨੂੰ ਇਕੱਠਾ ਕਰ ਲਿਓ ਤੇ ਮੈਂ ਤੁਹਾਨੂੰ ਪੰਜ ਕੁ ਵੀਡੀਓ ਦਿੰਦਾ ਭਾਨੇ ਸਿੱਧੂ ਦੀਆਂ, ਉਹ ਆਪਣੇ ਪਰਿਵਾਰ ਵਿੱਚ ਸੁਣ ਲਿਓ। ਸੁਣ ਕੇ ਬਾਅਦ ਵਿੱਚ ਮੈਨੂੰ ਜਵਾਬ ਦਿਓ ਕਿ ਉਹ ਵੀਡੀਓ ਤੁਸੀਂ ਆਪਣੇ ਪਰਿਵਾਰ ਵਿੱਚ ਸੁਣ ਸਕਦੇ ਹੋ, ਬਾਅਦ ਵਿੱਚ ਮੈਨੂੰ ਜਵਾਬ ਦੇ ਦਿਓ। ਤੇ ਜੇ ਇਹੋ ਜਿਹੇ ਬੰਦੇ ਸਾਨੂੰ ਚਾਹੀਦੇ ਨੇ, ਸਾਡੇ ਬੰਦੇ ਇਹੋ ਜਿਹਿਆਂ ਨੂੰ ਕਾਪੀ ਕਰਨ, ਫਿਰ ਤਾਂ ਮੈਂ ਕਹਿੰਦਾ ਪੰਜਾਬ ਨੂੰ ਉੱਜੜਨ ਤੋਂ, ਪੰਜਾਬ ਨੂੰ ਬਰਬਾਦ ਹੋਣ ਤੋਂ ਕੋਈ ਬਚਾ ਹੀ ਨਹੀਂ ਸਕਦਾ। ਇਹ ਅੱਜ ਦੀ ਸੱਚਾਈ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।